ਨਮਸਕਾਰ ਜੀ, welcome Samana Today news. Samana Bhawanigarh road ਤੇ ਚੱਲ ਰਹੇ ਡਿਵਾਈਡਰ ਦੇ ਕੰਮ ਨੂੰ ਲੈ ਕੇ ਅੱਜ ਸ਼ਹਿਰ ਵਾਸੀਆਂ ਵੱਲੋਂ ਜਾਮ ਲਗਾ ਦਿੱਤਾ ਗਿਆ। ਪਿਆਰਾ ਲਾਲ ਅਤੇ ਭੀਮ ਵਰਮਾ ਨੇ ਕਿਹਾ ਕਿ ਕਈ ਦਿਨਾਂ ਤੋਂ ਪੀਡਬਲਯੂਡੀ ਦੇ ਵੱਲੋਂ ਐਸਡੀਓ ਵੱਲੋਂ ਡਿਵਾਈਡਰ ਲਗਾਉਣ ਦਾ ਕੰਮ ਕੀਤਾ ਹੋਇਆ ਹੈ, ਪਰ ਇਸ ਕੰਮ ਵਿੱਚ ਘਟੀਆ ਸਮੱਗਰੀ ਦਾ ਉਪਯੋਗ ਕੀਤਾ ਜਾ ਰਿਹਾ ਹੈ। ਠੇਕੇਦਾਰ ਵੱਲੋਂ ਜਗ੍ਹਾ ਛੱਡਣ ਦੇ ਪੈਸੇ ਲਿੱਤੇ ਜਾ ਰਹੇ ਹਨ। ਅੱਜ ਸਮਾਣਾ ਦੇ ਐਸਡੀਐਮ ਦਫ਼ਤਰ ਤੇ ਵੱਖ-ਵੱਖ ਕਲੋਨੀਆਂ ਦੇ ਜਾਣ ਵਾਲੇ ਰਸਤੇ ਨਹੀਂ ਛੱਡੇ ਗਏ, ਜਿਸ ਕਰਕੇ ਸਾਡੇ ਵੱਲੋਂ ਜਾਮ ਲਗਾ ਦਿੱਤਾ ਗਿਆ। ਸਾਡਾ ਇਹ ਸੰਘਰਸ਼ ਜਾਰੀ ਰਹੇਗਾ ਜਦ ਤੱਕ ਰਸਤਾ ਨਹੀਂ ਛੱਡਦੇ। ਇਸ ਮੌਕੇ ਐਸਡੀਐਮ ਤਰਸੇਮ ਕੁਮਾਰ ਨੇ ਕਿਹਾ ਕਿ ਮੈਂ ਧਿਆਨ ਵਿੱਚ ਤੁਹਾਡੇ ਵੱਲੋਂ ਲਿਆਇਆ ਗਿਆ ਹੈ। ਮੈਂ ਫੋਨ ਤੇ ਐਸਡੀਐਮ ਨੂੰ ਕਹਿ ਰਿਹਾ ਹਾਂ ਕਿ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾਵੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਇਹ ਸਮੱਸਿਆ ਆ ਰਹੀ ਹੈ ਵੀ ਕਿਤੇ ਨੇ ਇਹ ਦੋ ਕਲੋਨੀਆਂ ਦਾ ਰਸਤਾ ਹੈ, ਗੁਰੂ ਨਾਨਕ ਨਗਰ, ਨਾਭਾ ਕਲੋਨੀ ਤੇ ਉਸ ਤੋਂ ਬਾਅਦ ਹੀ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂ ਘਰ ਹੈ ਛੇਵੀਂ ਪਾਤਸ਼ਾਹੀ ਦਾ, ਔਰ ਇਹ ਰਸਤਾ ਮੇਨ ਹੈ ਇੱਕ ਜਿਹੜਾ ਤਹਿਸੀਲ ਨੂੰ ਜਾ ਰਿਹਾ ਹੈ, ਪਰ ਇੱਥੇ ਠੇਕੇਦਾਰ ਕੱਟ ਨਹੀਂ ਛੱਡ ਰਿਹਾ। ਜਦ ਕਿ ਮੈਂ ਇੱਕ ਦੋ ਘੰਟੇ ਪਹਿਲਾਂ ਕਹਿ ਗਿਆ ਸੀ ਵੀ ਇੱਥੇ ਰਸਤਾ ਤੁਸੀਂ ਥੋੜ੍ਹਾ ਜਿਹਾ ਖੁੱਲ੍ਹਾ ਛੱਡਿਓ, ਉਹ ਖੁੱਲ੍ਹੇ ਦੀ ਬਜਾਏ ਬੰਦੇ ਕਰਤਾ ਉਹਨੇ ਸਾਰੀ। ਠੇਕੇਦਾਰ ਨੂੰ ਬਾਰ-ਬਾਰ ਕਹਿ ਰਹੇ, ਠੇਕੇਦਾਰ ਸਾਡੀ ਗੱਲ ਹੀ ਨਹੀਂ ਸੁਣਦਾ ਹੈਗਾ, ਕਿਉਂਕਿ ਕਿਤੇ ਠੇਕੇਦਾਰ ਦੀ ਕੋਈ ਮਨਸ਼ਾ ਹੈ ਵੀ ਕੋਈ ਸਾਨੂੰ ਦੋ ਪੈਸੇ ਦੇਣਗੇ ਇਹ ਚੰਗੇ ਵੀ ਤਾਂ ਕਿ ਫਿਰ ਅਸੀਂ ਕੱਟ ਛੱਡ ਦਾਂਗੇ। ਇਹ ਇਹ ਗੱਲ ਹੈ ਸਾਡੇ ਮਨ ਦੇ ਵਿੱਚ, ਪਰ ਅਸੀਂ ਰੋਸ ਹੈ ਸਾਨੂੰ। ਜਾਮ ਤਾਂ ਉਦੋਂ ਤੱਕ ਹੋਊਗਾ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਹੈਗਾ। ਅਸੀਂ ਤਾਂ ਆਪਦਾ ਰੋਟੀ ਚਾਹ ਪਾਣੀ ਖਾ ਕੇ ਫਿਰ ਇੱਥੇ ਹੀ ਆ ਜਾਇਆ ਕਰਾਂਗੇ, ਵਾਰੀ ਵਾਰੀ ਬੈਠਿਆ ਕਰਾਂਗੇ ਜਿੰਨਾ ਚਿਰ ਇਹ ਕੱਟ ਇਹ ਤੋਂ ਸ਼ੁਰੂ ਲੱਗਦਾ ਨਹੀਂ ਹੈ ਕੱਟ।
ਇਹ ਸਮੱਸਿਆ ਭਵਾਨੀ ਰੋਡ ਹੈ ਜੀ, ਆਪਣੇ ਨਾਲ ਲੱਗਦੀ ਕਲੋਨੀ ਹੈ ਨਾਭਾ ਕਲੋਨੀ, ਗੁਰੂ ਨਾਨਕ ਨਗਰ, ਕਲ- ਮ- ਕ- ਕ- ਮਲਕਾਣਾ ਪੱਤੀ, ਜੋ ਕਿ ਸ਼ਹਿਰ ਬਾਜ਼ਾਰ ਨੂੰ, ਤਹਿਸੀਲ ਰੋਡ ਨੂੰ, ਹਸਪੀਟਲ ਨੂੰ ਰਸਤਾ ਜਾਂਦਾ ਹੈ ਮੇਨ, ਜਿਹੜਾ ਕਿ ਬਹੁਤ ਵੱਡੀ ਕਲੋਨੀ ਹੈ। ਨਾਲ ਲੱਗਦੇ ਕੱਟ ਛੱਡਦੇ, ਇੱਥੇ ਕੱਟ ਨਹੀਂ ਛੱਡ ਰਹੇ। ਪਲੱਸ ਪੁਆਇੰਟ ਇਹ ਕੱਟ ਛੱਡਣ ਵਾਸਤੇ ਕਿਹਾ ਤੇ ਉਹ ਬੰਦੇ ਸਾਡੋਂ ਅਜੇ ਤੱਕ ਆਏ ਨਹੀਂ। ਤੇ ਬਾਕੀ ਮਟੀਰੀਅਲ ਬਿਲਕੁਲ ਗਲਤ ਲੱਗ ਰਿਹਾ ਹੈ ਤੇ ਜਿਹੜਾ ਫੁੱਟਪਾਥ ਹੈ ਇਹ ਨੌਂ ਇੰਚ ਦਾ ਉੱਚਾ ਹੈ ਤੇ ਫੁੱਟਪਾਥ ਘੱਟ ਤੋਂ ਘੱਟ ਤਿੰਨ ਫੁੱਟ ਦਾ ਉੱਚਾ ਚਾਹੀਦਾ ਹੈ, ਜੇ ਕਿ ਜਵਾਕ ਟੱਪਦੇ ਨੇ, ਕਰਦੇ ਨੇ, ਐਕਸੀਡੈਂਟ ਦਾ ਕਾਰਨ ਬਣ ਰਿਹਾ ਹੈ। ਇਸ ਕਰਕੇ ਜਾਮ ਲਾ ਕੇ ਰੱਖਾਂਗੇ ਜੀ ਅਸੀਂ, ਬਿਲਕੁਲ, ਜਦ ਤੱਕ ਠੇਕੇਦਾਰ ਨੇ ਉਹ ਸਾਡੀ ਸੁਣਦਾ ਨਹੀਂ, ਅਸੀਂ ਬਿਲਕੁਲ ਜਾਮ ਲਾ ਕੇ ਰੱਖਾਂਗੇ ਸਾਰੇ ਜੀ ਇਹ।
ਹਾਂਜੀ, ਵੀ ਮੇਰੇ ਮਾਮਲਾ ਤੁਸੀਂ ਧਿਆਨ ਚ ਲਿਆਂਦਾ ਹੈਗਾ ਤੇ ਮੈਂ ਜਿਹੜਾ ਸੰਬੰਧਿਤ ਐਸ ਡੀ ਓ ਦਾ ਜਿਹੜਾ ਮੇਰੇ ਕੋਲ ਨੰਬਰ ਆ ਗਿਆ ਹੈਗਾ, ਕਿਉਂਕਿ ਉਹ ਸਬ ਜਿਹੜੀ ਡਿਵੀਜ਼ਨ ਹੈਗੀ ਉਹ ਪਟਿਆਲਾ ਪੈਂਦੀ ਹੈ, ਤੇ ਮੈਂ ਉਹਨਾਂ ਨੂੰ ਜਿਹੜਾ ਐਸ ਡੀ ਓ ਸਾਹਿਬ ਨੂੰ ਹਦਾਇਤ ਕਰਦਾ ਵੀ ਜਾ ਕੇ ਮੌਕੇ ਤੇ ਜਾਏ ਤੇ ਰੂਲਾਂ ਅਨੁਸਾਰ ਕਾਰਵਾਈ ਕਰੇ ਜੀ।